ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਛੱਬੀ ਜਨਵਰੀ ਤੱਕ ਪੰਜਾਬ ਦਾ ਕੋਈ ਵੀ ਤਹਿਸੀਲ ਤੋਂ ਲੈ ਕੇ ਜ਼ਿਲ੍ਹੇ ਤੱਕ ਦਾ ਹਸਪਤਾਲ ਐਸਾ ਨਹੀਂ ਹੋਊਗਾ ਜਿੱਥੇ ਐਕਸ-ਰੇ ਦੀ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਚਲਾਉਣ ਵਾਲਾ ਜਿਹੜਾ ਐਕਸਪਰਟ ਹੈ ਉਹ ਨਹੀਂ ਹੋਊਗਾ। ਛੱਬੀ ਜਨਵਰੀ ਤੱਕ ਆਰਡਰ ਕਰ ਦਿੱਤੇ ਗਏ ਨੇ ਐਸਐਮਓਜ਼ ਨੂੰ, ਸੀਐਮਓਜ਼ ਨੂੰ, ਮੈਡੀਕਲ ਅਫਸਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ। ਛੱਬੀ ਜਨਵਰੀ ਤੱਕ ਆਰਡਰ ਕਰ ਦਿਓ, ਜਿਹੜੀਆਂ ਜਿਹੜੀਆਂ ਦਵਾਈਆਂ ਜ਼ਿਆਦਾ ਤੁਸੀਂ ਲਿਖਦੇ ਹੋ, ਜਿਹੜੀ ਪਰਚੀ ਤੇ ਦਵਾਈ ਕਿਸੇ ਰਿਕਸ਼ੇ ਵਾਲੇ ਮਜ਼ਦੂਰ ਨੂੰ ਸਰਕਾਰੀ ਹਸਪਤਾਲ 'ਚ ਲਿਖਤੀ, ਕਿਸੇ ਮੇਰੇ ਬਾਪੂ ਨੂੰ ਲਿਖਤੀ, ਕਿਸੇ ਮੇਰੇ ਤਾਏ ਨੂੰ ਲਿਖਤੀ, ਕਿਸੇ ਮੇਰੀ ਮਾਂ ਨੂੰ ਬਿਮਾਰ ਨੂੰ ਲਿਖਤੀ ਪਰਚੀ ਤੇ ਦਵਾਈ, ਉਹ ਦਵਾਈ ਉਸੇ ਹਸਪਤਾਲ ਚੋਂ ਮਿਲੂਗੀ, ਉਹ ਬਾਹਰ ਨਹੀਂ ਜਾਊਗਾ ਦਵਾਈ ਖਰੀਦਣ। ਇਹ ਆਰਡਰ ਕਰ ਦਿੱਤੇ ਗਏ ਨੇ ਜੀ। ਇਹ ਆਰਡਰ ਕੌਣ ਕਰ ਸਕਦਾ ਹੈ? ਜਿਹਦੀ ਨੀਅਤ ਸੱਚੀ ਹੋਵੇ, ਜਿਹਦਾ ਕਿਸੇ ਹਸਪਤਾਲ 'ਚ ਪ੍ਰਾਈਵੇਟ 'ਚ ਹਿੱਸਾ ਨਾ ਹੋਵੇ, ਇਹ ਉਹੀ ਕਰ ਸਕਦਾ। ਕਿਉਂਕਿ ਪਤਾ ਲੱਗਿਆ, ਲੋਕਾਂ 'ਚੋਂ ਸ਼ਿਕਾਇਤਾਂ ਮਿਲਦੀਆਂ ਨੇ ਕਿ ਜੀ ਡਾਕਟਰ ਇਹੋ ਜਿਹੀਆਂ ਦਵਾਈਆਂ ਲਿਖ ਦਿੰਦੇ ਨੇ ਜਿਹੜੀਆਂ ਹਸਪਤਾਲ 'ਚੋਂ ਮਿਲਦੀਆਂ ਹੀ ਨਹੀਂ, ਬਾਹਰੋਂ ਲੈਣ ਜਾਂਦੇ ਹਾਂ ਜ਼ਮੀਨ ਗਹਿਣੇ ਹੋ ਜਾਂਦੀ ਹੈ ਬਾਹਰੋਂ ਜ਼ਮੀਨ ਜਿਹੜੀਆਂ ਦਵਾਈਆਂ ਖਰੀਦਣ ਵੇਲੇ। ਅਸੀਂ ਕਿਹਾ ਵੀ ਕਿਉਂ ਸਰਕਾਰ ਕਿਉਂ ਨਹੀਂ ਕਰਦੀ ਇਹ ਕੰਮ? ਸਰਕਾਰ ਕੋਲੇ ਬਜਟ ਹੈ, ਪੈਸੇ ਤੁਸੀਂ ਦਿੰਦੇ ਹੋ, ਰੈਵਨਿਊ ਤੁਸੀਂ ਦਿੰਦੇ ਹੋ, ਪੈਟਰੋਲ ਤੇ ਤੁਸੀਂ ਟੈਕਸ ਦਿੰਦੇ ਹੋ, ਡੀਜ਼ਲ ਤੇ ਤੁਸੀਂ ਟੈਕਸ ਦਿੰਦੇ ਹੋ, ਰਜਿਸਟਰੀ ਕਰਾਉਂਦੇ ਟੈਕਸ ਦਿੰਦੇ ਹੋ, ਸਾਡੇ ਕੋਲੇ ਆਉਂਦਾ ਪੈਸਾ, ਉਹ ਉਹ ਪੈਸਾ ਤੁਹਾਡੇ ਤੇ ਲਾਉਣਾ ਫਿਰ ਅਸੀਂ। ਤੇ ਉਹਨਾਂ ਨੂੰ ਕੀ ਪਤਾ ਹੈ ਜਿਹੜੇ ਕਰਾਉਂਦੇ ਹੀ ਅਮਰੀਕਾ ਤੋਂ ਇਲਾਜ, ਉਹਨਾਂ ਨੂੰ ਕੀ ਪਤਾ ਕਿ ਇੱਥੇ ਦੁੱਖ ਕੀ ਨੇ। ਆਪ ਕੱਲ ਪਰਸੋਂ ਬੋਲੀ ਜਾਂਦਾ ਸੀ ਉਹ ਬਾਦਲ ਕੇ ਵਾਲਾ ਪੱਪੂ, ਉਹ ਸੁਖਬੀਰ ਬਾਦਲ, ਉਹ ਕੀ ਕਹਿੰਦਾ? ਕਹਿੰਦਾ ਹਰ ਪਿੰਡ 'ਚ ਚਾਰ ਪੰਜ ਮਲੰਗ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਆਮ ਆਦਮੀ ਪਾਰਟੀ ਦੇ ਨਾਲ ਨੇ। ਤੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਪਿੰਡ ਹੈ, ਪੰਜਾਹ ਹਜ਼ਾਰ ਮਲੰਗ ਇਹਨਾਂ ਦੇ ਨਾਲ ਹੈ। ਅੱਛਾ, ਕਮਾਲ ਹੈ ਸੁਖਬੀਰ ਸਿਆਂ, ਫਿਰ ਸ਼ਾਇਦ ਤੈਨੂੰ ਮਲੰਗ ਦਾ ਲਫ਼ਜ਼ ਦਾ ਫੁੱਲ ਫਾਰਮ ਨਹੀਂ ਪਤਾ।
Audio Jungle. Audio Jungle. Audio Jungle.